ਮੈਂ ਹਰਮੇਸ਼ ਸਿੰਘ ਹੈ ਜੀ।
ਹਾਂਜੀ।
ਹਾਂਜੀ, ਅਸੀਂ ਦੁਗਾਲ ਪਿੰਡ ਤੋਂ ਆਉਂਦੇ ਹਾਂ ਜੀ।
ਹਾਂ
ਇੱਥੇ ਹੀ ਅਸੀਂ ਖੋਏ ਦੀ ਪਿੰਨੀ, ਗਾਜਰ ਪਾਕ ਦੀ ਬਰਫੀ, ਸਾਗ, ਮੱਖਣ, ਲੱਸੀ, ਦੁੱਧ, ਗਰਮ ਗੁਲਾਬ ਜਾਮਣ, ਇਹ ਸਾਰੀਆਂ ਚੀਜ਼ਾਂ ਲੈ ਕੇ ਆਉਂਦੇ ਜੀ, ਸ਼ੁੱਧ ਆਪਦੀਆਂ ਘਰ ਦੀਆਂ ਤਿਆਰ ਕਰਕੇ।
ਜੀ। ਕੀ ਲੋੜ ਪੈ ਗਈ ਆਪਾਂ ਨੂੰ ਜਿਵੇਂ ਇਸ ਤਰ੍ਹਾਂ ਚੀਜ਼ਾਂ ਤਿਆਰ ਕਰਕੇ ਵੇਚਣ ਦੀ, ਆਪਾਂ ਨੂੰ ਤਿਆਰ ਕਰਕੇ?
ਇਹ ਲੋੜ ਹੈ, ਇਸ ਸਮਾਜ ਨੂੰ ਇਸ ਟਾਈਮ ਲੋੜ ਆਈ, ਕਿਉਂਕਿ ਮਿਲਾਵਟ ਦਾ ਬੜਾ ਦੌਰ ਹੈ ਜੀ।
ਹੂੰ
ਸਾਨੂੰ ਲੱਗਿਆ ਵੀ ਸ਼ਾਇਦ ਅਸੀਂ ਇਹ ਜਿਹਾ ਕੁਝ ਕਰੀਏ ਜਿਹੜਾ ਵੀ ਲੋਕਾਂ ਨੂੰ ਵਧੀਆ ਖਾਣ ਨੂੰ ਦੇ ਸਕੀਏ, ਕਿਉਂਕਿ ਬਿਮਾਰੀਆਂ ਨੇ ਜਿਹੜੀਆਂ ਮਿਲਾਵਟ ਨੇ ਬਹੁਤ ਜ਼ਿਆਦਾ ਫੈਲਾਤੀਆਂ।
ਹੂੰ ਜੀ। ਹੂੰ
ਸਾਨੂੰ ਲੱਗਿਆ ਵੀ ਕੁਝ ਵਧੀਆ ਲੈ ਕੇ ਆਈਏ, ਕੁਝ ਅਲੱਗ ਲੈ।
ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਸਮਾਨ ਤੁਹਾਡਾ ਸਾਰਾ ਉਹ?
ਸਾਰਾ ਅਸੀਂ ਆਪਦਾ ਘਰੇ ਘਰੇਲੂ ਤਰੀਕੇ ਨਾਲ ਹੀ, ਦੇਸੀ ਤਰੀਕੇ ਨਾਲ ਤਿਆਰ ਕਰਦੇ ਹਾਂ ਜਿਹੜੀਆਂ ਅਸੀਂ।
ਹੂੰ ਜਿਵੇਂ ਪੁਰਾਣੇ ਸਮੇਂ 'ਚ ਹੁੰਦਾ ਸੀ।
ਹਾਂਜੀ ਹਾਂਜੀ, ਉਵੇਂ ਜਿਵੇਂ ਕਾੜਨੀ 'ਚ ਦੁੱਧ ਕਾੜ ਕੇ ਲਿਆਉਂਦੇ ਜੀ, ਲੱਸੀ ਉਵੇਂ ਜਿਵੇਂ ਕਾੜਨੀ ਵਾਲੀ ਲੱਸੀ ਲਾਲ, ਮੱਖਣ ਜੀ, ਜਿਹੜੀਆਂ ਮਠਿਆਈਆਂ ਤਿਆਰ ਕਰਕੇ ਲਿਆਉਂਦੇ ਉਹ ਵੀ ਅਸੀਂ ਦੇਸੀ ਘਿਓ 'ਚ ਤਿਆਰ ਕਰਕੇ ਲਿਆਉਂਦੇ।
ਹਾਂ
ਜਿੰਨਾ ਵੀ ਘਿਓ ਪੈਂਦਾ ਅਸੀਂ ਦੇਸੀ ਪਾਉਂਦੇ ਹਾਂ, ਅਤੇ ਅਸੀਂ ਚੀਨੀ ਨਹੀਂ ਯੂਜ਼ ਕਰਦੇ ਕਿਸੇ ਵੀ ਚੀਜ਼ 'ਚ।
ਹਾਂ
ਅਸੀਂ ਮਿਸ਼ਰੀ ਪਾਉਂਦੇ ਹਾਂ, ਧਾਗੇ ਵਾਲੀ ਮਿਸ਼ਰੀ।
ਮਿਸਰੀ ਦੁੱਧ ਜਿਹੜਾ ਤਿਆਰ ਕੀਤਾ, ਮੱਝਾਂ ਰੱਖੀਆਂ ਹੋਈਆਂ ਆਪਦੀਆਂ,
ਹਾਂਜੀ, ਪਹਿਲਾਂ ਮੈਂ ਹਾਂਜੀ, ਮੱਝਾਂ ਨਹੀਂ, ਆਪਣਾ ਫਾਰਮ ਆ ਜੀ ਮੱਝਾਂ ਦਾ।
ਫਾਰਮ ਰੱਖਿਆ, ਤੇ ਫਿਰ ਉਸ ਤੋਂ ਬਾਅਦ ਤਿਆਰ ਕਰਕੇ ਸਮਾਨ ਕਿੱਥੇ ਲੈ ਕੇ ਜਾਂਦੇ ਹੋ?
ਹਾਂ ਜੀ, ਉੱਥੇ ਦੁੱਧ ਆਉਂਦਾ ਜੀ। ਹਾਂ, ਸਮਾਨ ਅਸੀਂ ਇੱਥੇ ਪਾਤੜਾਂ ਲੈ ਕੇ ਆਉਂਦੇ ਜੀ।
ਰੋਡ ਦੇ ਉੱਤੇ।
ਹਾਂਜੀ, ਰੋਡ ਜਾਖਲ ਰੋਡ 'ਤੇ ਜੀ।
ਕਿੰਨਾ ਕੁ ਸਮਾਨ, ਕੀ ਕੁਛ ਹੁੰਦਾ ਤੁਹਾਡੇ ਕੋਲੇ?
ਸਾਡੇ ਕੋਲ ਹੀ ਦੁੱਧ ਹੁੰਦਾ ਜੀ ਕਾੜਨੀ ਵਾਲਾ, ਸਿੰਪਲ ਦੁੱਧ ਵੀ ਹੁੰਦਾ ਜੀ, ਸਾਗ ਵੀ ਹੁੰਦਾ ਜੀ, ਮੱਖਣ, ਲੱਸੀ, ਪਿੰਨੀ ਖੋਏ ਦੀ ਅਤੇ ਗਾਜਰ ਪਾਕ ਦੀ ਬਰਫੀ, ਸਾਗ ਹੁੰਦਾ ਜੀ ਅਤੇ ਦੇਸੀ ਘਿਓ ਜੀ।
ਹੂੰ ਹੂੰ
ਦੇਸੀ ਘਿਓ ਐ ਅਸੀਂ ਔਡਰ 'ਤੇ ਤਿਆਰ ਕਰਦੇ ਹਾਂ ਜੇ ਕੋਈ ਕਹਿ ਦੇ, ਕਿਉਂਕਿ ਥੋੜ੍ਹੀ ਮਾਤਰਾ 'ਚ ਹੁੰਦਾ ਉਹ ਪਿਓਰ ਆ, ਕਿਉਂਕਿ ਅਸੀਂ ਲੈ ਕੇ ਤਾਂ ਕਿਤੋਂ ਦੇਣਾ ਨਹੀਂ ਹੁੰਦਾ।
ਹੂੰ ਹੂੰ
ਉਹ ਵੀ ਜਿੰਨਾ ਕੋਈ ਕਹਿ ਦੇ ਜੇ ਥੋੜ੍ਹਾ ਮੋਟਾ, ਉਹ ਅਸੀਂ ਤਿਆਰ ਕਰਕੇ ਲੈ ਕੇ ਆਉਂਦੇ ਸਪੈਸ਼ਲ।
ਕਿੰਨੇ ਕੁ?
ਸ਼ਾਮ ਨੂੰ ਇੱਥੇ 5:30 ਪਹੁੰਚ ਜਾਂਦੇ ਜੀ।
ਹਾਂਜੀ,
ਹਾਂ, 9:30 ਵਜੇ ਤੱਕ, 9:30 10 ਵਜੇ ਤੱਕ ਅਸੀਂ ਇੱਥੇ ਖੜ੍ਹਦੇ ਹਾਂ ਜੀ।
4 ਘੰਟੇ ਲਾਉਂਦੇ ਹੋ।
ਹਾਂਜੀ ਹਾਂਜੀ,
ਕਿੰਨੇ ਕੁ ਜਿਹੜੇ ਗਾਹਕ ਨੇ ਤੁਹਾਡੇ ਕੋਲੇ ਆਉਂਦੇ ਨੇ ਦੁੱਧ ਪੀਣ ਵਾਸਤੇ ਸਮਾਨ?
ਬਹੁਤ ਵਧੀਆ ਰਿਸਪੌਂਸ ਹੈ ਜੀ, ਬਹੁਤ ਵਧੀਆ। ਸਾਰੇ ਲੋਕ ਦੁੱਧ ਪੀ ਕੇ ਜਾਂਦੇ ਨੇ, ਮਠਾਈਆਂ ਵੀ ਸਾਡੇ ਤੋਂ ਲੈ ਕੇ ਜਾਂਦੇ ਨੇ, ਸਾਗ ਹੋ ਗਿਆ, ਲੱਸੀ ਹੋ ਗਈ, ਸਾਰੀਆਂ ਸਾਰੀਆਂ ਚੀਜ਼ਾਂ ਸਾਡੇ ਤੋਂ ਲੈ ਕੇ ਜਾਂਦੇ ਨੇ ਜੀ।
ਮਤਲਬ
ਕੋਈ ਅੱਜ ਕੱਲ੍ਹ ਜਿਹੜਾ ਰੁਝਾਨ ਆ ਬਾਹਰ ਦਾ ਜ਼ਿਆਦਾ ਆ, ਵਿਦੇਸ਼ ਦਾ ਜ਼ਿਆਦਾ ਆ, ਪਰ ਸਾਨੂੰ ਲੱਗਿਆ ਵੀ ਪੜ੍ਹ ਲਿਖ ਗਏ, ਚਲੋ ਠੀਕ ਆ, ਆਪਣੀ ਖੇਤੀਬਾੜੀ ਵੀ ਆ, ਵੀ ਕਿਉਂ ਨਾ ਕੁਛ ਅਲੱਗ ਕੀਤਾ ਜਾਵੇ।
ਹੂੰ ਹੂੰ ਹੂੰ
ਬਾਹਰ ਜਾ ਕੇ ਵੀ ਕੰਮ ਕਰਨਾ, ਕਿਉਂ ਨਾ ਇੱਥੇ ਹੀ ਕੰਮ ਕਰੀਏ ਅਤੇ ਵਧੀਆ ਕਰੀਏ, ਕੁਝ ਅਲੱਗ ਕਰੀਏ।
ਹੂੰ ਬਾਹਰ ਜਾਣ ਦੀ ਇੱਛਾ ਨਹੀਂ ਹੈਗੀ?
ਨਹੀਂ ਜੀ, ਬਾਹਰ ਜਾਣ ਦੀ ਕੋਈ ਇੱਛਾ ਨਹੀਂ।
ਬਾਹਰ ਕੀ ਫਰਕ ਹੈ ਤੇ ਉਰੇ ਕੀ ਫਰਕ ਹੈ?
ਕੰਮ ਹੀ ਕਰਨਾ ਜੀ, ਉੱਥੇ ਵੀ ਕੰਮ ਕਰਨਾ, ਇੱਥੇ ਆਪਦਾ ਕੰਮ ਆ, ਉੱਥੇ ਜਾ ਕੇ ਆਪਾਂ ਕਿਸੇ ਦੇ ਅੰਡਰ ਕੰਮ ਕਰਨਾ, ਇਹ ਸਾਡਾ ਆਪਦਾ ਕੰਮ ਆ ਜੀ, ਵਧੀਆ ਧੰਦਾ ਹੈ।
ਜਿਵੇਂ ਨੌਜਵਾਨ ਬਾਹਰ ਜਾਂਦੇ ਨੇ, ਉਹਨਾਂ ਨੂੰ ਮੈਸੇਜ ਕੀ ਹੈ?
ਮੈਸੇਜ ਇਹ ਵੀ ਆਪਦਾ ਕੰਮ ਕਰੋ, ਮਿਹਨਤ ਕਰੋ, ਕਿਸੇ ਆਪਦੇ ਕੰਮ 'ਚ ਕੋਈ ਸੰਗ ਨਹੀਂ।
ਹੂੰ ਹੂੰ
ਇਹ ਨਹੀਂ ਸੋਚਣਾ ਹੈਗਾ ਵੀ ਇਹ ਕੰਮ ਕਿਉਂ ਕਰੀਏ ਅਸੀਂ, ਐ ਹੋਊ ਵਾ, ਕੋਈ ਸੰਗ ਨਹੀਂ, ਆਪਦਾ ਕੰਮ ਕਰੋ, ਤੁਸੀਂ ਮਾਲਕ ਬਣੋ, ਨੌਕਰ ਨਾ ਬਣੋ।
ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਵੀ ਅੱਜ ਦਾ ਜਿਹੜਾ ਦੌਰ ਚੱਲ ਰਿਹਾ ਜੀ, ਉਹ ਮਿਲਾਵਟ ਦਾ ਬਹੁਤ ਜ਼ਿਆਦਾ ਦੌਰ ਹੈ ਜੀ। ਹਰੇਕ ਘਰ ਦੇ ਵਿੱਚ ਤਕਰੀਬਨ ਆਪਾਂ ਇਹ ਗੱਲ ਕਹਿ ਸਕਦੇ ਹਾਂ ਜੀ ਵੀ ਜਿੰਨੇ ਜੀ ਨੇ ਜੀ, ਤਕਰੀਬਨ ਹਰੇਕ ਬੰਦੇ ਦੀ ਜਿਹੜੀ ਬਿਮਾਰੀ ਹੈ ਜੀ, ਦਵਾਈਆਂ ਤਕਰੀਬਨ ਹਰੇਕ ਬੰਦੇ ਦੀਆਂ ਚੱਲਦੀਆਂ ਨੇ।
ਇਸ ਕਰਕੇ ਚਲੋ ਉਹਦੇ ਵਿੱਚ ਅਸੀਂ ਵੀ ਖੁਦ ਆ ਗਏ। ਚਲੋ ਅਸੀਂ ਇਹ ਨਹੀਂ ਗੱਲ ਕਹਿ ਸਕਦੇ ਵੀ ਜੋ ਜਿਹੋ ਜਿਹੇ ਆਪਾਂ ਸਮਾਜ ਦੇ ਵਿੱਚ ਵਿਚਰਦੇ ਆ ਜੀ, ਉਸ ਦੇ ਵਿੱਚ ਹਰੇਕ ਬੰਦਾ ਆਉਂਦਾ। ਉਹ ਬਿਮਾਰੀ ਦੇ ਵਿੱਚ ਅਸੀਂ ਵੀ ਜੂਝਣ ਲੱਗ ਰਹੇ ਤੇ ਜੀ। ਫਿਰ ਚਲੋ ਅਸੀਂ ਜਦੋਂ ਇਹ ਚੀਜ਼ ਲਾ ਲਾ ਸੋਚਿਆ, ਇਹ ਚੀਜ਼ ਨੂੰ ਅਪਣਾਈ, ਅਸੀਂ ਪਹਿਲਾਂ ਚਲੋ ਆਪਦੇ ਘਰੇ ਸਟਾਰਟ ਕਰੀ ਜੀ। ਹੁਣ ਅਸੀਂ ਚਲੋ ਇਹ ਚੀਜ਼ ਹੈ ਜੀ ਸਾਰੇ ਲਾ ਲਓ ਆਪਣੇ ਸਾਰਿਆਂ ਵਾਸਤੇ ਅਸੀਂ ਜਿਹੜੀ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਸਭ ਤੋਂ ਵੱਡੀ ਗਾਰੰਟੀ ਅਸੀਂ ਦੇ ਰਹੇ ਹਾਂ ਜੀ, ਉਹ ਹੈਗੀ ਸ਼ੁੱਧਤਾ ਦੀ ਜੀ। ਆਹ ਸਾਡਾ ਆਪਦਾ ਡੇਅਰੀ ਫਾਰਮ ਹੈ ਜੀ ਮੱਝਾਂ ਦੇ ਉੱਪਰ, ਤੇ ਉੱਥੋਂ ਅਸੀਂ ਦੁੱਧ ਲੈ ਕੇ ਅਸੀਂ ਸਾਰੇ ਪ੍ਰੋਡਕਟ ਬਣਾਉਣ ਲੱਗ ਰਹੇ ਜੀ। ਪ੍ਰੋਡਕਟ ਵੀ ਅਸੀਂ ਦੇਸੀ ਘਿਓ ਤੇ ਮਿਸ਼ਰੀ ਦੇ ਵਿੱਚ ਬਣਾਉਂਦੇ ਹਾਂ ਜੀ, ਤਾਂ ਕਿ ਅਸੀਂ ਉਰੇ ਵੀ ਚਲੋ ਵਿੱਚ ਬਹੁਤ ਸਾਡੇ ਲਵੇ ਹੁਣ ਆਉਂਦੇ ਨੇ ਜੀ, ਸਾਨੂੰ ਬਹੁਤ ਵਧੀਆ ਹੰਗਾਰਾ ਮਿਲਣ ਲੱਗ ਰਿਹਾ ਸਾਰੇ ਭੈਣ ਭਾਈਆਂ ਦਾ। ਜਦੋਂ ਵੀ ਅਸੀਂ ਉਰੇ ਆ ਕੇ ਖੜ੍ਹਦੇ ਹਾਂ, ਚਲੋ ਵਿੱਚ ਤਾਂ ਸਾਨੂੰ ਕਈ ਵਾਰ ਸ਼ਹਿਰ ਵਾਲੇ ਆਏ ਵੀ ਮਖੌਲ ਕਰਨ ਲੱਗ ਜਾਂਦੇ ਨੇ ਵੀ ਦੇਖਿਓ ਯਾਰ, ਸਾਨੂੰ ਇੰਨੀਆਂ ਵਧੀਆ ਚੀਜ਼ਾਂ ਖਵਾ ਕੇ ਕਿਤੇ ਸਾਨੂੰ ਉਦੋਂ ਬਾਅਦ ਧੋਖਾ ਦੇ ਦੋ। ਚਲ ਅਸੀਂ ਤਾਂ ਜੀ ਸਾਰਿਆਂ ਨੂੰ ਇੱਕੋ ਹੀ ਗੱਲ ਹੈ ਵੀ ਸਾਡੀ ਸ਼ੁੱਧਤਾ ਦੀ ਗਾਰੰਟੀ ਹੈ ਤੇ ਪਿਓਰ ਦੀ ਗਾਰੰਟੀ ਹੈ ਜੀ। ਅਸੀਂ ਤਾਂ ਇਹੀ ਗੱਲ ਕਹਿਣ ਲੱਗ ਰਹੇ ਜੀ ਸਾਰਿਆਂ ਨੂੰ ਵੀ ਚਲੋ ਜੇ ਬੰਦਾ ਉਰੇ ਮਿਹਨਤ ਕਰੇ ਜੀ, ਇਹੋ ਜਿਹੀ ਗੱਲ ਤਾਂ ਨਹੀਂ ਵੀ ਜੇ ਨਹੀਂ ਕੁਛ ਬਣਦਾ। ਚਲੋ ਜਦੋਂ ਆਪਾਂ ਮਿਹਨਤ ਕਰਾਂਗੇ ਜੀ, ਚਲੋ ਪਰਮਾਤਮਾ ਵੀ ਸਹਾਈ ਹੁੰਦਾ। ਜਦੋਂ ਆਪਾਂ ਸੱਚੇ ਮਨ ਨਾਲ, ਚੰਗੇ ਮਨ ਨਾਲ ਆਪਾਂ ਕਸੋ ਚਲੋ ਪੁੰਨ ਦਾ ਕੰਮ ਕਰਾਂਗੇ ਜੀ, ਤਾਂ ਉਹ 'ਚ ਸਾਰਾ ਕੁਛ ਹੀ ਹੈ ਜੀ।
ਇੱਥੇ ਪਾਤੜਾਂ ਸ਼ਹਿਰ ਦੇ ਵਿੱਚ ਆਉਂਦੇ, ਇੱਥੇ ਦੁੱਧ ਲੈ ਕੇ ਆਉਂਦੇ ਨੇ ਇਹ ਸਾਡੇ ਭਰਾ, ਦੁਗਾਲ ਪਿੰਡ ਇਹਨਾਂ ਦਾ, ਤੇ ਬੜਾ ਵਧੀਆ ਪਿਓਰ ਦੁੱਧ ਹੁੰਦਾ ਘਰ ਵਾਲਾ ਜੀ, ਤੇ ਠੰਡ ਦੇ ਵਿੱਚ ਐਨ ਸਿਹਤ ਵਾਸਤੇ ਸਹੀ ਰਹਿੰਦਾ ਤੇ ਉਂਝ ਵੀ ਪਿਓਰ ਹੁੰਦਾ ਬਿਲਕੁਲ ਹੀ। ਤੇ
ਸਮਾਨ ਵਗੈਰਾ ਵੀ ਨਾਲ ਕਿਸ ਤਰ੍ਹਾਂ ਦਾ ਕੋਈ?
ਇਹਨਾਂ ਕੋਲ ਖੋਇਆ, ਬਰਫੀ, ਗਜਰੇਲਾ ਸਾਰਾ ਕੁਝ ਹੈ ਤੇ ਸਾਰਾ ਸਮਾਨ ਬਿਲਕੁਲ ਪਿਓਰ ਹੁੰਦਾ ਜੀ। ਹੁਣ ਵੀ ਆ ਘਰ ਵਾਸਤੇ ਵੀ ਲੈ ਕੇ ਜਾਂਦੇ ਤੇ ਤਕਰੀਬਨ ਲੈ ਕੇ ਜਾਂਦੇ ਰਹਿੰਦੇ ਹਾਂ ਅਸੀਂ।
ਕਿੰਨਾ ਕੁ ਟੇਸਟ ਦਾ ਫਰਕ ਹੈ ਉਹ ਪਹਿਲਾਂ ਹੋਰ ਨਾਲੋਂ, ਬਾਜ਼ਾਰ ਨਾਲੋਂ?
ਵਧੀਆ, ਬਹੁਤ ਜ਼ਿਆਦਾ ਵਧੀਆ ਜੀ, ਬਿਲਕੁਲ ਪਿਓਰ ਹੈ ਜੀ।